ਬਲਾਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਪਿੰਡ ਪੱਤੀ ਮਾੜੀ ਟਾਂਡਾ ਵਿੱਚ ਵਾਰਡ ਨੰਬਰ ਚਾਰ ਤੋਂ ਇਲੈਕਸ਼ਨ ਲੜ ਰਹੇ ਉਮੀਦਵਾਰ ਦੀ ਫਾਈਲ ਰੱਦ ਹੋਣ ਤੇ ਪਿੰਡ ਵਾਸੀਆਂ ਅਤੇ ਪਤਵੰਤੇ ਸੱਜਣਾ ਨੇ ਪਿੰਡ ਦੇ ਜੰਝ ਘਰ ਵਿੱਚ ਇਕੱਠੇ ਹੋ ਕੇ ਵਿਰੋਧੀ ਧਿਰ ਤੇ ਇਲਜ਼ਾਮ ਲਗਾਏ ਕਿ ਜਾਣ ਬੁੱਝ ਕੇ ਸਾਡੇ ਉਮੀਦਵਾਰ ਦੀ ਫਾਈਲ ਰੱਦ ਕੀਤੀ ਗਈ ਹੈ। ਦੂਜੀ ਧਿਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਰਿਪੋਰਟ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan, Shri Hargobindpur Sahib.
ਹਾਂਜੀ, ਕੀ ਨਾਮ ਤੁਹਾਡਾ?
ਰਾਜਵਿੰਦਰ ਕੌਰ।
ਕਿਸ ਵਾਰਡ 'ਚ ਖੜੇ ਸੀ, ਕਿਹੜੇ ਪਿੰਡ ਤੋਂ?
ਮਾੜੀ ਟਾਂਡਾ।
ਕਿਹੜੇ ਵਾਰਡ 'ਚ ਖੜੇ ਸੀ?
ਚਾਰ ਵਾਰ ਤੋਂ।
ਤੇ ਕੀ ਕਾਰਨ ਹੋਇਆ ਫਾਇਰ ਰਿਜੈਕਟ ਹੋਣ ਦਾ?
ਫਾਈਲ ਨਾ ਰੱਦ ਕਰਵਾਈ ਆ ਤੇ ਇਨਸਾਫ ਚਾਹੀਦਾ।
ਕਿਹਨਾਂ ਨੇ ਰੱਦ ਕਰਾਈ ਹੈ?
ਵਿਰੋਧੀ ਪਾਰਟੀ।
ਵਿਰੋਧੀ ਪਾਰਟੀ।
ਲੈ ਰੋਣਾ ਨਹੀਂ ਨਹੀਂ, ਰੋਣ ਰੋਣ ਦਾ ਨਹੀਂ, ਰੋਣਾ ਦਾ ਨਹੀਂ।
ਰੋਣਾ ਨਹੀਂ।
ਕੋਈ ਨਹੀਂ, ਕੋਈ
ਇਨਸਾਫ ਚਾਹੀਦਾ ਵਾ, ਕਿਉਂਕਿ ਦੂਸਰੀ ਵਾਰ ਪੇਪਰ ਸਾਡੇ ਰੱਦ ਕੀਤੇ ਗਏ।
ਰੋਣਾ ਨਹੀਂਗਾ, ਕੋਈ ਨਹੀਂ ਵਿਰੋਧੀ ਪਾਰਟੀ।
ਅਸੀਂ ਵੀ ਇਨਸਾਫ ਚਾਹੁੰਦੇ ਹਾਂ ਕਿਉਂਕਿ ਸਾਡੇ ਵੀ ਕੋਈ ਵਜੂਦ ਹੈਗਾ ਵਾ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਾੜੀ ਟਾਂਡਾ ਜੀ, ਪੱਤੀ ਟਾਂਡਾ।
ਤੇ ਫਾਈਲ ਜਮ੍ਹਾਂ ਕਰਵਾਈ ਸੀ, ਕੀ ਪ੍ਰੋਬਲਮ ਆਈ?
ਪ੍ਰੋਬਲਮ ਜੀ, ਸਾਡੇ ਧੱਕੇ ਨਾਲ ਫਾਰਮ ਰਿਜੈਕਟ ਕਰਾਏ ਗਏ।
ਕਿਹਦੇ ਨਾਮ ਤੇ ਫਾਈਲ ਸੀ?
ਮੇਰੀ ਮਿਸਿਸ ਦੇ ਨਾਲ ਜੀ।
ਕੀ ਨਾਮ ਹੈ?
ਇਹਦਾ ਰਾਜਵਿੰਦਰ ਕੌਰ ਜੀ।
ਕਿਸ ਵਾਰਡ 'ਚ ਖੜੇ ਸੀ?
ਚਾਰ ਵਾਰ ਜੀ।
ਤੇ ਕੀ ਕਾਰਨਾਂ ਕਰਕੇ ਫਾਈਲ, ਕੀ ਦੱਸਿਆ ਨਾ ਉਹ?
ਪਤਾ ਨਹੀਂ, ਕੁਛ ਦੱਸਿਆ ਨਹੀਂ ਉਹਨਾਂ ਨੇ ਜੀ, ਸਾਈਨ ਮਿਸ਼ਨ ਦੱਸਿਆ ਇਹਨਾਂ ਨੇ, ਸਾਈਨ ਸਾਡੇ ਕਿਹਦੇ ਹੋਏ ਜੀ।
ਸਾਈਨ ਕੀਤੇ ਹੋਏ ਸੀਗੇ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਪ੍ਰਸ਼ਾਸਨ ਕੋਲ ਸਾਡੀ ਫਾਲ ਅਹ ਫਾਈਲ ਬਹਾਲ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੂਬੇਦਾਰ ਰਜਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਟਾਂਡੇ ਦਾ, ਪੱਤੀ ਦਾ, ਪਿੰਡ ਟਾਂਡੇ ਦਾ ਰਹਿਣ ਵਾਲਾ।
ਠੀਕ ਹੈ ਜੀ। ਤੇ ਅੱਜ ਇਕੱਠ ਕੀਤਾ, ਕੀ ਕਰਨਾ?
ਇਹ ਜੀ ਅਸੀਂ ਜੰਝ ਘਰ ਐਸੀ ਭਾਈਚਾਰੇ ਦੇ ਨਾਲ ਖੜੇ ਆ, ਕਿਉਂਕਿ ਐਸੀ ਭਾਈਚਾਰੇ ਦਾ ਚਾਰ ਨੰਬਰ ਵਾਰਡ ਦੇ ਵਿੱਚ ਲਗਭਗ ਤਕਰੀਬਨ ਇੱਕ ਸੌ ਬਿਆਸੀ ਵੋਟ ਹੈ, ਜਿਹਦੇ ਵਿੱਚੋਂ ਇਹ ਗੁਰਦੇਵ ਸਿੰਘ ਜਿੱਤ ਪ੍ਰਾਪਤ ਕਰਦਾ ਸੀਗਾ ਔਰ ਇਹਨਾਂ ਦੇ ਉਹ ਵਿਰੋਧੀ ਧਿਰ ਨੇ ਜਿਹੜੇ ਆ ਪੇਪਰ ਰੱਦ ਕਰਵਾ ਦਿੱਤੇ ਆ। ਇਸ ਭਾਈਚਾਰੇ ਨਾਲ ਬਹੁਤ ਬੇਇਨਸਾਫੀ ਹੋਈ ਆ। ਅਸੀਂ ਪ੍ਰਸ਼ਾਸਨ ਨੂੰ ਇਹ ਚਾਹੁੰਦੇ ਆ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਏ।
ਇਸ ਸੰਬੰਧ ਵਿੱਚ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਅਸੀਂ ਬੀਡੀਪੀਓ ਸਾਹਿਬ ਨੂੰ ਮਿਲੇ ਸੀਗੇ ਜੀ।
ਜੀ, ਉਹਨਾਂ ਕੀ ਭਰੋਸਾ ਦਿੱਤਾ?
ਉਹਨਾਂ ਨੇ ਭਰੋਸਾ ਦਿੱਤਾ ਵੀ ਫਾਈਲ ਜਿਹੜੀ ਆ ਰਾਤ ਦੀ ਇਹਨਾਂ ਦੀ ਜਿਹੜੀ ਆ ਆਨਲਾਈਨ ਅੱਗੇ ਜਾ ਚੁੱਕੀ ਆ ਤੇ ਉਹਦੇ ਵਿੱਚ ਹੁਣ ਤੁਸੀਂ, ਅਸੀਂ ਤੇ ਕੁਝ ਨਹੀਂ ਕਰ ਸਕਦੇ।
ਹੂੰ। ਜੀ।
ਤੁਸੀਂ
ਅਗਲੀ ਅਗਲੀ ਕਾਰਵਾਈ ਤੁਹਾਡੀ ਕੀ ਰਹੇਗੀ?
ਅਸੀਂ ਅੱਗੇ ਕਾਰਵਾਈ ਆਪਣੀ ਸਲਾਹ ਕਰਕੇ ਤੇ ਕਰਦੇ ਆ।
ਕੀ ਨਾਮ ਤੁਹਾਡਾ?
ਪ੍ਰੀਤ ਕਮਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੱਤੀ ਟਾਂਡੇ ਤੋਂ ਰਹਿਣ ਵਾਲੀ ਹਾਂ।
ਇਸ ਵਾਰਡ ਚ ਫਾਰਮ
ਚਾਰ ਨੰਬਰ ਵਾਰਡ ਚੋਂ ਫਾਰਮ ਭਰੇ ਸੀਗੇ ਅਸੀਂ।
ਕੀ ਕੀ ਤੁਹਾਨੂੰ ਧੱਕਾ ਕੀ ਹੋਇਆ?
ਸਾਡੇ ਫਾਰਮ ਜਿਹੜੇ ਉਹ ਰੱਦ ਕੀਤੇ ਗਏ ਆ।
ਰੱਦ ਕਰਨ ਦਾ ਕੀ ਕਾਰਨ ਦੱਸਿਆ ਗਿਆ?
ਕਹਿੰਦੇ ਕਿ ਸਾਈਨ ਨਹੀਂ ਸਹੀ ਹੈਗੇ।
ਹੂੰ।
ਹਾਂਜੀ, ਕੋਈ ਖਾਸ ਵਜ੍ਹਾ ਤੇ ਦੱਸੀ ਨਹੀਂ ਗਈ ਹੈਗੀ।
ਠੀਕ ਹੈ।
ਹਾਂਜੀ।
ਕੀ ਨਾਮ ਤੁਹਾਡਾ?
ਪ੍ਰੀਤ ਕਮਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੱਤੀ ਟਾਂਡੇ ਤੋਂ ਰਹਿਣ ਵਾਲੀ ਹਾਂ।
ਇਸ ਵਾਰਡ ਚ ਫਾਰਮ
ਚਾਰ ਨੰਬਰ ਵਾਰਡ ਚੋਂ ਫਾਰਮ ਭਰੇ ਸੀਗੇ ਅਸੀਂ।
ਕੀ ਕੀ ਤੁਹਾਨੂੰ ਧੱਕਾ ਕੀ ਹੋਇਆ?
ਸਾਡੇ ਫਾਰਮ ਜਿਹੜੇ ਉਹ ਰੱਦ ਕੀਤੇ ਗਏ ਆ।
ਰੱਦ ਕਰਨ ਦਾ ਕੀ ਕਾਰਨ ਦੱਸਿਆ ਗਿਆ?
ਕਹਿੰਦੇ ਕਿ ਸਾਈਨ ਨਹੀਂ ਸਹੀ ਹੈਗੇ।
ਹੂੰ।
ਹਾਂਜੀ, ਕੋਈ ਖਾਸ ਵਜ੍ਹਾ ਤੇ ਦੱਸੀ ਨਹੀਂ ਗਈ ਹੈਗੀ।
ਠੀਕ ਹੈ।
ਹਾਂਜੀ।
ਭਾਈ, ਕੀ ਨਾਮ ਤੇ ਕਿੱਥੋਂ ਰਹਿਣ ਵਾਲੇ ਹੋ?
ਮੈਂ ਕੈਪਟਨ ਜਗੀਰ ਸਿੰਘ, ਮਾੜੀ ਟਾਂਡਾ ਦਾ ਰਹਿਣ ਵਾਲਾ। ਅਸੀਂ ਮਾੜੀ ਟਾਂਡਾ ਜੰਜ ਘਰ ਵਿੱਚ ਸਾਰੇ ਇਕੱਠੇ ਹੋਏ ਹਾਂ ਐਸੀ ਭਾਈਚਾਰੇ ਦਾ ਸਾਥ ਦੇਣ ਵਾਸਤੇ ਕਿ ਇਹਨਾਂ ਦਾ ਇੱਕ ਆਦਮੀ ਜਿਹੜਾ ਸਾਡਾ ਮੈਂਬਰ ਸੀ, ਚਾਰ ਨੰਬਰ ਵਾਰਡ 'ਚੋਂ ਖੜਾ ਸੀ ਤੇ ਉਹ ਭਾਰੀ ਜਿੱਤ ਨਾਲ ਅੱਗੇ ਆ ਰਿਹਾ ਸੀ, ਤੇ ਵਿਰੋਧੀ ਪਾਰਟੀ ਨੇ ਇਹ ਜ- ਦੇਖਿਆ ਵੀ ਇਹ ਬੰਦਾ ਮੈਂਬਰ ਬਣਦਾ ਬਣਦਾ ਹੈਗਾ ਤੇ ਇਹਨੂੰ ਪਿੱਛੇ ਕਰਨ ਵਾਸਤੇ ਇਹਦੀ ਫਾਈਲ ਰੱਦ ਕਰਾਈ ਗਈ।
ਜੀ, ਕੀ ਮੰਗ ਕਰਦੇ ਹੋ?
ਬਾਕੀ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਸਾਡਾ ਮਸਲਾ, ਇਹਨੂੰ ਹੱਲ ਕੀਤਾ ਜਾਵੇ ਔਰ ਇਸ 'ਤੇ ਗੌਰ ਕੀਤੀ ਜਾਵੇ।
ਕੀ ਨਾਮ ਤੁਹਾਡਾ ਤੇ ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਮ ਕੁਲਦੀਪ ਸਿੰਘ, ਮੈਂ ਟਾਂਡੇ ਦਾ ਰਹਿਣ ਵਾਲਾ, ਮਾੜੀ ਟਾਂਡੇ ਦਾ ਰਹਿਣ ਵਾਲਾ ਹਾਂ ਜੀ।
ਜੀ, ਤੇ ਕੀ ਮਸਲਾ ਜੇ ਲੋਕ ਇਕੱਠੇ ਹੋਏ ਆ?
ਮਸਲਾ ਬੜਾ ਗੰਭੀਰ ਹੈ।
ਜੀ।
ਅਸੀਂ ਵੀ ਆਪਣੀ ਗੰਭੀਰਤਾ ਨਾਲ ਲੈ ਰਹੇ ਹਾਂ।
ਜੀ।
ਸਾਡਾ ਐਸਸੀ ਭਾਈ ਦਾ ਭਾਈਚਾਰੇ ਦੇ ਨਾਲ ਬੜਾ ਸੰਬੰਧ ਸਾਹੀ ਰੱਖ ਰੱਖਦੇ ਹਾਂ ਸੰਬੰਧ ਆਪਣਾ, ਤੇ ਆਪਣੇ ਐਸਸੀ ਭਾਈ ਦੇ ਵਿੱਚੋਂ ਅਸੀਂ ਚਾਰ ਨੰਬਰ ਤੋਂ ਆਪਣੇ ਮੁੰਡੇ ਨੂੰ ਖੜਾ ਕੀਤਾ ਸੀਗਾ, ਤੇ ਉਹਦੀਆਂ ਵੋਟਾਂ ਜ਼ਿਆਦਾ ਦੇਖ ਕੇ ਤੇ ਵਿਰੋਧੀ ਧਿਰ ਨੇ ਧੱਕਾਸ਼ਾਹੀ ਕਰਾਈ ਹੈ ਪ੍ਰਸ਼ਾਸਨ ਨੂੰ ਨਾਲ ਮਿਲਾ ਕੇ ਮਿਲ ਕੇ।
ਹੂੰ।
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਹਮੇਸ਼ਾ ਜਦੋਂ ਚੋਣਾਂ ਆਈਆਂ ਨਾ, ਨਿਰਪੱਖ ਤੋਂ ਚੋਣਾਂ ਹੋਈਆਂ ਹਨ। ਇਸ ਵਾਰ ਕੀ ਹੋਇਆ ਕਿ ਆਪਣੇ ਜਿਹੜੇ ਇਹਨਾਂ ਦੇ ਜਿਹੜੇ ਸਾਡੇ ਅਹ, ਰੱਦ ਕੀਤੇ ਜਾ ਰਹੇ ਹਨ ਕਾਗਜ਼। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੀ ਧੱਕੇਸ਼ਾਹੀ ਰੋਕੀ ਜਾਵੇ, ਤੇ ਨਹੀਂ ਤੇ ਫਿਰ ਆਪਾਂ ਤੇ ਫਿਰ ਰੋਡ ਦੇ ਉੱਤੇ ਆ ਹੀ ਜਾਣਾ ਹੈ। ਜੇ ਸਾਨੂੰ ਇਹ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਰੋਡ ਤੇ ਜਾ ਕੇ ਜਾ ਕੇ ਤੇ ਆਪਾਂ ਰੋਡ ਜਾਮ ਕਰੀਏ ਤੇ ਸਾਡੇ ਨਾਲ ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਹੈ।
ਸਰ, ਤੁਹਾਡੇ ਤੇ ਪਿੰਡ ਵੱਲੋਂ ਜੋ ਵਿਰੋਧੀ ਧਿਰ ਤੁਹਾਡੀ ਇਲੈਕਸ਼ਨ ਲੜ ਰਹੀ ਹੈ, ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਕਿ ਸਾਡੀ ਇੱਕ ਫਾਈਲ ਜਿਹੜੀ ਆ ਉਹ ਰਿਜੈਕਟ ਕਰਵਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਤੇ ਮੈਂ ਫਤਿਹ ਦੀ ਸਾਂਝ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤੁਹਾਡਾ ਜਿਹੜਾ ਕੁਐਸਚਨ ਹੈ ਕਿ ਸਾਡੇ ਤੇ ਵਿਰੋਧੀ ਧਿਰ ਨੇ ਸਾਡੇ ਤੇ ਇਲਜ਼ਾਮ ਲਗਾਏ ਆ ਕਿ ਅਸੀਂ ਅ, ਕਿਸੇ ਦੀ ਫਾਈਲ ਰਿਜੈਕਟ ਕਰਵਾਈ ਹੈ, ਜੋ ਕਿ ਸਰਾਸਰ ਹੀ ਇੱਕ ਝੂਠ ਹੈ।
ਜੀ। ਹੂੰ।
ਇੱਕ ਕਹਿ ਲਓ ਕਿ ਤੁਸੀਂ ਰਾਜਨੀਤਿਕ ਨੂੰ ਆਪਣਾ ਅ, ਹੱਥਕੰਡਾ ਵਰਤਿਆ ਗਿਆ ਆ, ਸਾਡੇ ਤੇ ਇਲਜ਼ਾਮ ਲਗਾਇਆ ਆ, ਜੋ ਕਿ ਇੱਕਦਮ ਬਿਲਕੁਲ ਝੂਠ ਹੈ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਜੀ। ਜੀ। ਹੂੰ।
ਆਪਾਂ ਉਹਨਾਂ ਨੂੰ ਸਬੂਤ ਦੇਵਾਂਗੇ।
ਜੀ।
ਇਹ ਫਾਈਲ ਉੱਥੇ ਆਰ ਓ ਸਾਹਿਬ ਨੇ ਬਕਾਇਦਾ ਲਿਖ ਕੇ ਦੱਸਿਆ ਆ ਕਿ ਤੁਹਾਡੇ ਜਿਹੜੇ ਹੈ ਸੈਕੰਡਰ ਦੇ ਤੇ ਪ੍ਰਪੋਜ਼ਰ ਦੇ ਉਹਦੇ ਵਿੱਚ ਸਾਈਨ ਨਹੀਂ ਸੀਗੇ, ਇਸ ਕਰਕੇ ਉਹਨਾਂ ਦੀ ਫਾਈਲ ਰਿਜੈਕਟ ਹੋਈ ਹੈ।
ਜੀ। ਹੂੰ।
ਤੇ ਅਸੀਂ ਇਸ ਦੀ ਚੀਜ਼ ਦੀ ਮਤਲਬ ਪੂਰੀ ਮਿਹਨਤ ਕਰਾਂਗੇ, ਉਹ ਤੋਂ ਸਬੂਤ ਕਢਾਵਾਂਗੇ ਔਰ ਉਹਨਾਂ ਨੂੰ ਦੱਸਾਂਗੇ ਕਿ ਹਾਂ, ਇਹ ਚੀਜ਼ ਨਹੀਂ ਹੈ।
ਹੂੰ।
ਔਰ ਵਿਰੋਧੀ ਧਿਰ ਨੇ ਬਿਨਾਂ ਸਬੂਤਾਂ ਤੋਂ, ਬਿਨਾਂ ਤੱਥਾਂ ਤੋਂ ਸਾਡੇ ਉੱਤੇ ਜਿਹੜੇ ਇਲਜ਼ਾਮ ਲਗਾਏ ਆ, ਉਹ ਸਾਡੇ ਕੋਲੋਂ ਅਸੀਂ ਜਦੋਂ ਪ੍ਰੂਫ ਕਰ ਦਾਂਗੇ, ਅਸੀਂ ਚਾਹਾਂਗੇ ਕਿ ਉਹ ਸਾਡੇ ਕੋਲੋਂ ਆ ਕੇ ਜਿੱਥੇ ਉਹਨਾਂ ਨੇ ਇਲਜ਼ਾਮ ਲਗਾਏ ਆ ਉਸੇ ਜਗ੍ਹਾ ਤੇ ਆ ਕੇ ਸਾਡੇ ਕੋਲੋਂ ਮਾਫੀ ਮੰਗਣ, ਨਹੀਂ ਤੇ ਅਸੀਂ ਮਾਨਹਾਨੀ ਦਾ ਇਹ ਕੇਸ ਕਰਾਂਗੇ।
ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਜੀ ਰੁਪਿੰਦਰ ਸਿੰਘ ਰੋਮੀ, ਮੈਂ ਪਿੰਡ ਪੱਤੀ ਮਾੜੀ ਟਾਂਡੇ ਤੋਂ ਹਾਂ।
ਤੁਹਾਡੇ ਵਿੱਚ ਜੋ ਪਾਰਟੀ ਇਲੈਕਸ਼ਨ ਲੜ ਰਹੀ ਹੈ, ਉਹਨਾਂ ਨੂੰ ਇਲਜ਼ਾਮ ਲਗਾਏ ਗਏ ਹਨ ਕਿ ਵਿਰੋਧੀ ਧਿਰ ਨੇ ਸਾਡੀ ਫਾਈਲ ਰਿਜੈਕਟ ਕਰਵਾ ਦਿੱਤੀ।
ਇਹ ਇਲਜ਼ਾਮ ਬਿਲਕੁਲ ਝੂਠ ਹੈ ਭਾਜੀ। ਅਹ ਮੈਨੂੰ ਕੱਲ੍ਹ ਹੀ ਸਾਡੇ ਪਿੰਡ ਦੇ ਲੋਕਾਂ ਤੋਂ ਪਤਾ ਲੱਗਾ ਕਿ ਮੇਰੀ ਵਿਰੋਧੀ ਧਿਰ ਜਿਹੜੀ ਹੈ ਉਹਨਾਂ ਨੇ ਜੰਜ ਘਰ ਇਕੱਠ ਕੀਤਾ ਤੇ ਉਹਨਾਂ ਵਿੱਚੋਂ ਕੁਝ ਲੋਕ ਸਰਦਾਰ ਕੈਪਟਨ ਜਗੀਰ ਸਿੰਘ, ਸਰਦਾਰ ਕੁਲਦੀਪ ਸਿੰਘ, ਸਰਦਾਰ ਸੂਬੇਦਾਰ ਰਜਿੰਦਰ ਸਿੰਘ, ਉਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ, ਪਰਸਨਲੀ ਸਾਡੇ ਤੇ ਅਟੈਕ ਕੀਤਾ ਅਤੇ ਐਸਸੀ ਭਾਈਚਾਰੇ ਨੂੰ ਗੁੰਮਰਾਹ ਕੀਤਾ, ਜਦੋਂ ਕਿ ਮੈਂ ਆਲਰੇਡੀ ਉਹਨਾਂ ਨੂੰ ਦੱਸ ਚੁੱਕਾ ਸੀ। ਔਰ ਮੈਂ ਅੱਜ ਬਿੱਟੂ ਭਾਜੀ, ਜਿਨ੍ਹਾਂ ਦੀ ਫਾਈਲ ਰਿਜੈਕਟ ਹੋਈ ਹੈ, ਉਹਨਾਂ ਨੂੰ ਅੱਜ ਬੁਲਾ ਕੇ ਉਹਨਾਂ ਦੀ ਫਾਈਲ ਵੀ ਦਿਖਾਈ, ਜਦੋਂ ਕਿ ਉਹਨਾਂ ਦੇ ਦੋ ਗਵਾਹ ਸੈਕੰਡਰੀ ਜਿਨ੍ਹਾਂ ਨੂੰ ਅਸੀਂ ਬੋਲਦੇ ਹਾਂ, ਉਹਨਾਂ ਦੇ ਸਾਈਨ ਨਾ ਹੋਣ ਕਰਕੇ ਫਾਈਲ ਰਿਜੈਕਟ ਹੋਈ ਹੈ। ਪਰ ਇਹਨਾਂ ਤਿੰਨਾਂ ਨੇ ਪੋਲੀਟੀਕਲ ਚਾਲਾਂ ਖੇਡ ਕੇ ਐਸਸੀ ਭਾਈਚਾਰੇ ਨੂੰ ਗੁੰਮਰਾਹ ਕੀਤਾ ਅਤੇ ਸਾਡੇ ਖਿਲਾਫ ਨਾਅਰੇਬਾਜ਼ੀ ਕੀਤੀ, ਮੇਰਾ ਅਕਸ ਖਰਾਬ ਕੀਤਾ ਅਤੇ ਸਾਨੂੰ ਮਾ- ਮਾੜਾ ਚੰਗਾ ਬੋਲਿਆ ਗਿਆ, ਜਦੋਂ ਕਿ ਮੈਂ ਇਹਨਾਂ ਨੂੰ ਇਸ ਚੀਜ਼ ਬਾਰੇ ਔਰ ਸਾਬੀ ਭਾਜੀ ਨੂੰ ਆਲਰੇਡੀ ਆਪਾਂ ਡਿਸਕਸ ਕੀਤੀ ਹੈ ਤੇ ਮੈਂ ਭਾਜੀ ਨੂੰ ਵੀ ਕਿਹਾ ਕਿ ਉਹਨਾਂ ਨੂੰ ਜ਼ਰੂਰ ਇਹ ਸੁਨੇਹਾ ਪਹੁੰਚਾਓ ਕਿ ਜਾਂ ਸਾਡੇ ਕੋਲ ਮਾਫੀ ਮੰਗੀ ਜਾਵੇ, ਨਹੀਂ ਤਾਂ ਮੈਂ ਉਹਨਾਂ ਦੇ ਖਿਲਾਫ ਪਰਸਨਲੀ ਹਾਈ ਕੋਰਟ 'ਚ ਮਾਨਹਾਨੀ ਦਾ। ਮੈਂ ਇੱਥੇ ਇਹ ਵੀ ਦੱਸਣਾ ਦੱਸਣਾ ਚਾਹੂੰਗਾ, ਐਸਸੀ ਭਾਈਚਾਰੇ ਦਾ ਮੈਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਮਿਲ ਰਿਹਾ। ਮੈਂ ਦਿਨ ਰਾਤ ਉਹਨਾਂ ਦੇ ਘਰਾਂ 'ਚ ਜਾਂਦਾ ਵਾਂ, ਵੋਟਾਂ ਮੰਗਣ ਜਾਂਦਾ ਤੇ ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਸਵਾਗਤ ਕੀਤਾ ਜਾਂਦਾ ਵਾ, ਪਰ ਇਹਨਾਂ ਤਿੰਨਾਂ ਵੱਲੋਂ ਉਹਨਾਂ ਨੂੰ ਪੋਲੀਟੀਕਲ ਚਾਲਾਂ ਖੇਡ ਕੇ ਗੁੰਮਰਾਹ ਕੀਤਾ ਜਾ ਰਿਹਾ ਹੈ। ਤਾਂ ਮੈਂ ਅਪੀਲ ਕਰਦਾ ਹਾਂ ਐਸਸੀ ਭਾਈਚਾਰੇ ਨੂੰ ਵੀ ਕਿ ਪਲੀਜ਼ ਤੁਸੀਂ ਕਿਸੇ ਵੀ ਅਫਵਾਹ ਤੋਂ ਬਚੋ, ਗੁੰਮਰਾਹ ਨਾ ਹੋਵੋ। ਜੇ ਕੋਈ ਗੱਲ ਹੁੰਦੀ ਵੀ ਹੈ ਤਾਂ ਪਹਿਲਾਂ ਉਸ ਦੀ ਤਹਿ ਤੱਕ ਜਾਓ, ਤਾਂ ਹੀ ਕਿਸੇ ਤੇ ਯਕੀਨ ਕੀਤਾ ਜਾਵੇ। ਧੰਨਵਾਦ ਜੀ।